Viewers, welcome back to program. So viewers, ਗੱਲਬਾਤ ਕਰਨ ਜਾ ਰਹੇ ਹਾਂ ਗਜ਼ਾ ਤੇ ਯੂਕਰੇਨ ਦੇ ਹਵਾਲੇ ਨਾਲ ਕਿ ਗਜ਼ਾ ਅਤੇ ਯੂਕਰੇਨ ਵਿੱਚ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ ਔਰ ਇਜ਼ਰਾਈਲੀ ਪ੍ਰਧਾਨ ਮੰਤਰੀ ਨੇਤਨਯਾਹੂ ਦੇ ਖਿਲਾਫ ਪ੍ਰੋਟੈਸਟ ਵੀ ਹੋ ਰਹੇ ਨੇ, ਪਰ ਉਸ ਦੇ ਕੰਨਾਂ ਤੇ ਜੂੰ ਤੱਕ ਨਹੀਂ ਰਿੰਗ ਰਹੀ। ਔਰ ਇਸੇ ਤਰ੍ਹਾਂ ਯੂਕਰੇਨ ਵਿੱਚ ਰੂਸ ਵੱਲੋਂ ਨਿਊਕਲੀਅਰ ਸੈਸ਼ਨ ਵਿਚਾਰੀ ਜਾ ਰਹੀ ਹੈ, ਜੋ ਕਿ ਬਹੁਤ ਖਤਰਨਾਕ ਵਿਚਾਰ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਔਰ ਨਾਲ ਹੀ ਜਿਹੜੇ ਤੁਹਾਡੇ ਮੈਸੇਜ ਨੇ, ਉਹ ਵੀ ਆਪਾਂ ਐਂਟਰਟੇਨ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸ ਤਰ੍ਹਾਂ ਬਣੇ ਰਹਿਣਾ, ਦੇਖਣ, ਸੁਣਨ ਲਈ ਜਾਂ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਦੂਸਰੇ ਸੰਸਾਰ ਯੁੱਧ ਵੇਲੇ ਜਿਹੜਾ 1939 ਤੋਂ 1945 ਤੱਕ ਚੱਲਿਆ, ਇਹ ਵੱਖਰਾ ਸੀ ਪਹਿਲੇ ਸੰਸਾਰ ਯੁੱਧ ਨਾਲੋਂ, ਕਿਉਂਕਿ ਪਹਿਲੇ ਵੇਲੇ ਕੋਈ ਟੈਂਕਾਂ ਦਾ ਇਸਤੇਮਾਲ ਨਹੀਂ ਸੀ, ਕੋਈ ਹਵਾਈ ਜਹਾਜ਼ਾਂ ਦੇ ਕੋਈ ਬੰਬ ਨਹੀਂ ਸੀ ਡਿੱਗਦੇ, ਟ੍ਰੈਂਚ ਵਾਰਫੇਅਰ ਸੀ, ਖੰਦਕਾਂ ਖੋਦੀਆਂ ਹੋਈਆਂ ਨੇ, ਉਹਨਾਂ 'ਚ ਲੜ ਰਹੇ ਸੀ। ਫਿਰ ਜਿਉਂ ਹੀ ਖਤਮ ਹੋਇਆ 1918 'ਚ, 1914 ਤੋਂ 18 ਤੱਕ ਚੱਲਿਆ, ਸਪੈਨਿਸ਼ ਵਾਇਰਸ ਜਿਹੜੀ ਆਈ, ਉਹਨੇ ਮਿਲੀਅਨਸ ਮਾਰਤੇ, ਅਮਰੀਕਾ 'ਚ ਜ਼ਿਆਦਾ ਮਰੇ, ਇੰਡੀਆ 'ਚ ਵੀ ਕਿੰਨੇ, ਦੁਨੀਆ ਭਰ 'ਚ। ਸੈਕੰਡ ਵਰਲਡ ਵਾਰ ਤੱਕ ਪਹੁੰਚਦਿਆਂ ਜਿਹੜੇ ਨੇ ਉਹ ਟੈਂਕਾਂ ਦਾ ਇਸਤੇਮਾਲ ਵੀ ਸੀ, ਹਵਾਈ ਜਹਾਜ਼ ਵੀ ਸੀ, ਔਰ ਫਾਈਨਲੀ ਅਸੀਂ ਵਾਰ ਦਾ ਐਂਡ ਦੇਖਦੇ ਹਾਂ ਐਟਮ ਬੰਬ ਦੇ ਨਾਲ, ਜਿਹੜੇ ਹੀਰੋਸ਼ੀਮਾ ਔਰ ਨਾਗਾਸਾਕੀ ਦੋ ਸ਼ਹਿਰਾਂ ਦੇ ਉੱਤੇ ਅਮਰੀਕਾ ਨੇ ਸੁੱਟੇ। ਉਸ ਪੀਰੀਅਡ ਤੋਂ ਬਾਅਦ ਜਦੋਂ ਅੱਜ ਜੂਇਸ਼ ਹੋਲੋਕਾਸਟ ਦੀ ਗੱਲ ਹੁੰਦੀ ਹੈ ਜਾਂ 6 ਮਿਲੀਅਨ ਦਾ ਮਾਰਿਆ ਜਾਣਾ ਔਰ ਜ਼ੁਲਮ ਪੋਲੈਂਡ 'ਚ ਕੀ ਹੋਇਆ ਉਸ ਪੀਰੀਅਡ ਦੇ ਵਿੱਚ, ਜਿੱਥੇ ਜਿੱਥੇ ਇਹਨਾਂ ਦੇ ਸਰਬੀਆ 'ਚ ਕੀ ਹੋਇਆ, ਵਿਦਇਨ ਜਰਮਨੀ ਕੀ ਹੋਇਆ, ਕੰਸਨਟ੍ਰੇਸ਼ਨ ਕੈਂਪ, ਗੈਸ ਚੈਂਬਰ, ਇਹ ਸਭ ਚੀਜ਼ਾਂ ਬਾਅਦ 'ਚ ਪਤਾ ਲੱਗੀਆਂ। ਔਰ ਇੱਕ ਨਾਰਾ ਜ਼ਾਹਰ ਹੈ ਜਾਂ ਇੱਕ ਮਿਸ਼ਨ ਇਨਸਾਨੀਅਤ ਨੂੰ ਲੱਗਾ ਕਿ ਵੀ ਨਹੀਂ, ਇਹ ਨੈਵਰ ਅਗੇਨ, ਇਵੇਂ ਨਹੀਂ ਹੋਣਾ ਚਾਹੀਦਾ। ਬੇਗੁਨਾਹ ਨੂੰ ਜਿਵੇਂ ਮਾਰਿਆ ਗਿਆ, ਉਹਨਾਂ ਦੀ ਨਸਲ ਜਾਂ ਉਹਨਾਂ ਦੇ ਮਜ਼ਹਬ ਜਾਂ ਉਹਨਾਂ ਦੇ ਜੋ ਵੀ ਸਿਆਸੀ ਵਖਰੇਵਿਆਂ ਕਰਕੇ। ਉਦੋਂ ਤਾਂ ਕੋਈ ਕੈਮਰੇ ਨਹੀਂ ਸੀ ਜਿਹੜੇ ਦਿਖਾ ਰਹੇ ਸੀ ਕਿ ਬਈ, ਜਾਂ ਉਹ ਕੋਈ ਟੈਲੀਵਿਜ਼ਨ ਨਹੀਂ ਸੀ ਜਾਂ ਕੋਈ ਸੋਸ਼ਲ ਮੀਡੀਆ ਨਹੀਂ ਸੀ ਕਿ ਬਈ ਤੁਸੀਂ ਬੰਬਾਰਡ ਤੇ ਬੰਬਾਰਡ ਕਰ ਰਹੇ ਹੋ, ਕੈਂਪ ਬਣੇ ਹੋਏ ਨੇ ਯੂਨਾਈਟਿਡ ਨੇਸ਼ਨਸ ਦੇ, ਉਹਨਾਂ ਨੂੰ ਤੁਸੀਂ ਉਡਾ ਰਹੇ ਹੋ, ਬੱਚਿਆਂ ਨੂੰ ਮਾਰ ਰਹੇ ਹੋ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਜੀ ਪਹਿਲਾ ਪੋਲੀਓ ਦਾ ਕੇਸ ਡਿਟੈਕਟ ਹੋਇਆ, ਯੂਨਾਈਟਿਡ ਨੇਸ਼ਨਸ ਦਾ ਜਿਹੜਾ ਪੋਲੀਓ ਵੈਕਸੀਨੇਸ਼ਨ ਪ੍ਰੋਗਰਾਮ ਜਾ ਰਿਹਾ, ਪੋਲੀਓ ਡ੍ਰੌਪਸ ਅਸੀਂ ਪਿਆਵਾਂਗੇ, ਨਾਲ ਦੀ ਨਾਲ ਬੰਬ ਵੀ ਸੁੱਟ ਰਹੇ ਹੋ। ਔਰ 7 ਅਕਤੂਬਰ ਦਾ ਸ਼ੁਰੂ ਹੋਇਆ, ਮੁੜ ਕੇ ਹੁਣ ਸਤੰਬਰ ਦਾ ਮਹੀਨਾ ਆ ਗਿਆ, 11 ਮਹੀਨੇ ਤੁਸੀਂ ਇੱਕ ਹਿੱਸੇ ਨੂੰ ਜੋ ਬਿਲਕੁਲ ਤਹਿਸ ਨਹਿਸ ਕਰ ਦਿੱਤਾ ਹੈ, ਲੱਖ ਬੰਦਾ ਮਾਰ ਦਿੱਤਾ ਹੈ, ਕਿੰਨੇ ਦੂਜੇ ਨੇ ਦੁਨੀਆ 'ਚ।
ਭਰੋਸਾ ਹੈ।
ਅਮਰੀਕਾ ਵੀ ਜਿਹਦੇ ਜੇ ਇਹਦਾ ਐਮੂਨੀਸ਼ਨ ਨਾ ਜਾਏ ਤਾਂ ਅਗਲੇ ਦਿਨ ਉਹ ਉਹਨਾਂ ਦੀ ਉਹ ਸੌਰਟੀ ਨਹੀਂ ਹੋ ਸਕਦੀ, ਉਡਾਨ ਨਹੀਂ ਹੋ ਸਕਦੀ। ਯੂਕੇ ਵਾਲਿਆਂ ਨੇ ਅੱਜ ਕਿਹਾ ਜੀ ਹੁਣ ਕਿਉਂਕਿ ਉੱਥੇ ਲੇਬਰ ਗਵਰਨਮੈਂਟ ਬਣੀ ਆ, ਉਹਨਾਂ ਨੇ ਕਿਹਾ ਜੀ ਅਸੀਂ ਜਿਹੜਾ ਫਲਾਣੇ ਫਲਾਣੇ ਹਥਿਆਰ ਨਹੀਂ ਭੇਜਾਂਗੇ। ਪਰ ਇਹਦੇ ਬਾਵਜੂਦ ਬਿਲਕੁਲ ਬੇਰੋਕ ਟੋਕ ਜਿਵੇਂ ਵਾਰ ਕ੍ਰਿਮੀਨਲ ਨੇਤਨਯਾਹੂ ਲੱਗਾ ਹੋਇਆ। ਹੁਣ ਹੋਇਆ ਕੀ ਹੈ ਵੀ ਇਸ ਵੇਲੇ ਜਦੋਂ ਅਸੀਂ ਗੱਲ ਕਰ ਰਹੇ ਹਾਂ, ਪਿਛਲੇ 2-3 ਦਿਨਾਂ ਤੋਂ ਇਹਨਾਂ ਨੇ ਅੱਗੋਂ ਵੈਸਟ ਬੈਂਕ ਨੂੰ ਵੀ ਟਾਰਗੇਟ ਕੀਤਾ, ਚਾਰ ਵੱਡੇ ਉਹਨਾਂ ਦੇ ਸ਼ਹਿਰ। ਹਾਲਾਂ ਗੱਲ ਗਜ਼ਾ ਦੀ, ਸੋ ਹੁਣ ਇਹ ਗੱਲ ਸਾਹਮਣੇ, ਔਰ ਇਹਨਾਂ 11 ਮਹੀਨਿਆਂ 'ਚ ਇਹਨਾਂ ਨੇ ਵੈਸਟ ਬੈਂਕ ਦੇ ਵਿੱਚ ਬਹੁਤ ਸਾਰੀਆਂ ਬਸਤੀਆਂ ਬਣਾ ਲਈਆਂ ਨੇ ਉਹਨਾਂ ਦੀਆਂ, ਟੂ ਸੈਟਲ ਦਾ ਜਿਹੜੇ ਜੂਜ਼ ਨੇ ਉਹਨਾਂ ਦੀਆਂ। ਹਰ ਯੂਐਨ ਦਾ ਚਾਰਟਰ ਵਾਇਲੇਟ, ਹਰ ਯੂਐਨ ਦੇ ਰੈਜ਼ੋਲੂਸ਼ਨ, ਜੇ ਸਿਕਿਉਰਿਟੀ ਕਾਉਂਸਲ 'ਚ ਕੋਈ ਹੁੰਦਾ ਉਹਨੂੰ ਅਮਰੀਕਾ ਵੀਟੋ ਕਰ ਦਿੰਦਾ ਹੈ। ਆਈਸੀਸੀ ਨੇ ਵਾਰ ਕ੍ਰਿਮੀਨਲ ਬਣਾਇਆ ਹੋਇਆ ਹੈ। ਵਿਦ ਇਨ ਕੰਟਰੀ ਅੱਜ ਹਾਲ ਇਹ ਆ, ਪਿਛਲੇ ਕੱਲ੍ਹ ਇਹਨਾਂ ਨੇ ਜਿਹੜਾ, ਕਿਉਂਕਿ ਹਟ ਨੇ, ਜਦੋਂ ਵੀ ਕੋਈ ਡੀਲ ਇਜਿਪਟ ਜਾਂ ਕਤਰ ਜਾਂ ਅਮਰੀਕਾ ਲਿਆਂਦਾ, ਉਹਨੂੰ ਨੇਤਨਯਾਹੂ ਸੁੱਟ ਦਿੰਦਾ, ਜਾਂ ਜੇ ਹਮਾਸ ਮੰਨ ਵੀ ਲੈਂਦਾ ਤੇ ਇਹ ਇਜ਼ਰਾਈਲ ਇੱਕ ਹੋਰ ਕੰਡੀਸ਼ਨ ਉਹਦੇ 'ਚ ਸ਼ਾਮਲ ਕਰ ਦਿੰਦਾ, ਜਾਂ ਵਾਈਸਾ ਵਰਸਾ ਕਦੇ ਉਹ ਕਰ ਦਿੰਦੇ ਨੇ। ਨਤੀਜੇ ਦੇ ਤੌਰ ਤੇ ਹੋਇਆ ਵੀ ਪਿਛਲੇ ਕੱਲ ਜਦੋਂ ਇਹ ਇਹਨਾਂ ਨੇ ਰੇਡ ਜਾਂ ਦੂਜਾ ਕੀਤਾ, 6 ਹੋਸਟੇਜ ਜਿਹੜੇ ਉਹਨਾਂ ਨੇ ਅਜੇ ਹੋਲਡ ਕੀਤੇ ਹੋਏ ਸੀ, ਅਜੇ ਤਾਂ ਪਤਾ ਨਹੀਂ ਕਿੰਨੇ ਉਹਨਾਂ ਦੇ ਕੋਲ ਨੇ, 200 ਦੇ ਨੇੜੇ ਤੇੜੇ ਜਾਂ ਉਸ ਤੋਂ ਘੱਟ ਹੋਣਗੇ, ਉਹ ਮਾਰੇ ਪਾਏ ਗਏ। ਹੁਣ ਇਸ ਗੱਲ ਨੂੰ ਲੈ ਕੇ ਇਜ਼ਰਾਈਲ ਦੇ ਵਿੱਚ ਇੰਨਾ ਗੁੱਸਾ ਹੈ ਲੋਕਾਂ 'ਚ, ਕਿਉਂਕਿ ਉਹਨਾਂ ਨੂੰ ਇਹ ਹੈ ਵੀ ਜਿਨ੍ਹਾਂ ਦੇ ਪਿਆਰੇ ਫੜੇ ਹੋਏ ਨੇ, ਕਿਸੇ ਦਾ ਪਤੀ, ਕਿਸੇ ਦਾ ਪੁੱਤਰ, ਕਿਸੇ ਦਾ ਭਰਾ, ਕਿਸੇ ਦਾ ਕੋਈ ਹੋਰ ਰਿਸ਼ਤੇਦਾਰ, ਵੀ ਡੀਲ ਸਟ੍ਰਾਈਕ ਕਰੋ, ਹੋ ਗਿਆ ਬਥੇਰਾ। ਹੁਣ ਤੁਸੀਂ ਉਹਨਾਂ ਦੇ ਜਿਹੜੇ ਤੁਹਾਡਾ 1200 ਮਰਿਆ ਸੀ, ਤੁਸੀਂ ਉਹਨਾਂ ਦਾ ਲੱਖ ਮਾਰ ਦਿੱਤਾ, ਉਹਨਾਂ ਨੂੰ ਉਜਾੜ ਕੇ ਰੱਖਤਾ, ਹੁਣ ਬਸ ਕਰੋ ਇਹਨੂੰ। ਪਰ ਏਜੰਡਾ ਤਾਂ, ਕਿਉਂਕਿ ਇਹ ਖੁਦ ਵੀ ਇਹਨੂੰ ਨੇਤਨਯਾਹੂ ਨੂੰ ਲੱਗਦਾ ਵੀ ਅਨਪਪੂਲਰ ਤਾਂ ਵੈਸੇ ਹੀ ਸੀ, ਕਰਪਸ਼ਨ ਚਾਰਜੇਸ ਥੱਲੇ ਸੁਪਰੀਮ ਕੋਰਟ 'ਚ ਟਰਾਇਲ ਹੋਣ ਵਾਲਾ ਸੀ। ਹੁਣ ਨਤੀਜੇ ਦੇ ਤੌਰ ਤੇ ਜਿਹੜੀਆਂ ਖਬਰਾਂ, ਕਿਉਂਕਿ ਦੋਨੋਂ ਰੀਜਨ ਇਸ ਵੇਲੇ ਜਿਉਂ-ਜਿਉਂ ਅਮਰੀਕਾ ਦੀ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਨੇੜੇ ਆ ਰਹੀ ਹੈ, ਇਧਰ ਧਿਆਨ ਅਮਰੀਕਾ ਦਾ ਲੱਗਾ ਹੋਇਆ ਹੈ, ਜਿੱਥੇ ਬਾਈਡਨ ਜਾਂ ਕਮਲਾ ਹੈਰਿਸ ਨੂੰ, ਬਾਈਡਨ ਨੂੰ ਖਾਸ ਕਰ ਉਹ ਆਪਣਾ ਇੱਕ ਛੱਡਣਾ ਚਾਹੁੰਦਾ ਹੈ ਲੈਗੇਸੀ ਵੀ, ਉੱਥੇ ਤਾਕਤਾਂ ਨੂੰ ਇਹੀ ਕਾਰਨ ਹੈ ਕਿ ਇਸ ਵੇਲੇ ਦੋਨੋਂ ਪਾਸੇ, ਇੱਕ ਪਾਸੇ ਗਜ਼ਾ, ਇੱਕ ਪਾਸੇ ਯੂਕਰੇਨ, ਹਾਲਾਤ ਵਿਗੜ ਰਹੇ ਨੇ। ਔਰ ਪਹਿਲਾ ਪਾਰਟ ਤਾਂ ਇਹੀ ਹੈ ਕਿ ਭਾਈ nation wide protest in Israel over hostage leads to uneven closures. Tens of thousands of Israelis had poured into the streets late Sunday in grief and anger after six hostages were found dead in Gaza. ਔਰ ਇਹ ਲੋਕ ਇਹ ਕਹਿ ਰਹੇ ਨੇ ਕਿ ਭਾਈ ਇਹ ਤੁਸੀਂ ਜਿਹੜਾ ਵੀ ਇਹ ਗੱਲ ਮੁਕਾਓ, ਜੇ ਇਹਨਾਂ ਨਾਲ ਕੋਈ ਸਮਝੌਤਾ ਹੋ ਗਿਆ ਹੁੰਦਾ, 11 ਮਹੀਨੇ ਬੀਤ ਗਏ ਨੇ, ਇਹ ਮਾਰੇ ਨਾ ਜਾਂਦੇ, ਲਾਈਵ ਜਿਉਂਦੇ ਹੁੰਦੇ। ਔਰ ਇਹ ਪਹਿਲੀ ਜਨਰਲ ਸਟ੍ਰਾਈਕ ਇਸ ਲੈਵਲ ਦੀ ਹੈ। ਔਰ ਹੁਣ ਨੇਤਨਯਾਹੂ ਨੂੰ ਲੱਗਦਾ ਹੈ ਕਿ ਭਾਈ ਮੇਰੀ ਬਿਲਕੁਲ ਅਨਪਪੂਲੈਰਿਟੀ ਜਿਹੜੀ ਹੈ ਉਹ ਸਿਖਰ ਤੇ ਪਹੁੰਚ ਗਈ। ਅੱਜ ਉਹਨੇ ਮਾਫੀ ਮੰਗੀ ਹੈ ਕਿ ਜੀ ਮੈਂ ਜਿਹੜੇ ਮਾਰੇ ਗਏ ਨੇ ਉਹਨਾਂ ਲਈ ਮੁਆਫੀ ਹੈ ਉਹ, ਪਰ ਪਾਲਿਸੀ ਤਾਂ ਕੋਈ ਚੇਂਜ ਦਾ ਨਾਂ ਨਹੀਂ ਲੈ ਰਹੀ। ਔਰ ਅੱਜ ਪਹਿਲੀ ਵਾਰ ਹੈ ਜਦੋਂ ਕਿ ਈਵਨ ਬਾਈਡਨ ਔਰ ਕਮਲਾ ਹੈਰਿਸ ਐਡਮਿਨਿਸਟ੍ਰੇਸ਼ਨ ਨੇ ਵੀ ਇਹ ਕਿਹਾ ਕਿ ਜੀ ਇਹ ਜਦੋਂ ਉਹਨੂੰ ਪੁੱਛਿਆ ਗਿਆ ਬਾਈਡਨ ਨੂੰ ਕਿ ਵੀ ਇਹ ਨੇਤਨਯਾਹੂ ਕੀ ਜਿਹੜਾ ਜੋ ਵੀ ਚੱਲ ਰਿਹਾ ਹੈ, asked whether Mr. Netanyahu was doing enough, Mr. Biden replied no. He added the US would not give up and would push as hard as we can. ਜੇ ਤੁਸੀਂ ਹਾਰਡ ਪੁਸ਼ ਕਰ ਰਹੇ ਹੁੰਦੇ ਤੇ 11 ਮਹੀਨੇ ਨਾ ਲੰਘਦੇ। ਇਹ ਤਾਂ ਤੁਹਾਡੀਆਂ ਕੀ ਮਜਬੂਰੀਆਂ ਨੇ ਜਾਂ ਤੁਹਾਡਾ ਕੀ ਏਜੰਡਾ ਹੈ, ਹੁਣ ਤੁਸੀਂ ਜਾਣਦੇ ਹੋ।
ਬਿਲਕੁਲ।
ਉਹ ਕਹਿ ਰਿਹਾ ਜੀ ਅਸੀਂ ਹੁਣ ਇੱਕ ਫਾਈਨਲ ਹੋਰ ਡੀਲ ਤਿਆਰ ਕੀਤੀ ਹੈ ਔਰ ਨੇਤਨਯਾਹੂ ਨੂੰ ਅਸੀਂ ਕਹਾਂਗੇ "Take it or leave it." ਹਾਂਜੀ, ਤੁਹਾਡੇ ਤੋਂ ਹੁਣ ਤੱਕ ਕਿਹਾ ਨਹੀਂ ਗਿਆ।
ਬਿਲਕੁਲ।
ਔਰ ਇਸ ਸਾਰੇ ਦੇ ਚੱਲਦੇ ਆ ਪੂਰੀ ਡੀਟੇਲ ਇਸੇ ਉੱਤੇ ਹੀ ਹੈ ਕਿ ਵੀ ਸਿਚੁਏਸ਼ਨ ਰੂਮ ਦੇ ਵਿੱਚ ਮੀਟਿੰਗ ਹੋਈ, ਯੂਐਸ ਆਫ ਜਿਹੜੇ ਹਾਈ ਅਫੀਸ਼ੀਅਲ ਬਾਈਡਨ ਵੀ ਔਰ ਕਮਲਾ ਹੈਰਿਸ ਵੀ, ਉਹਨਾਂ ਨੇ ਅਗਲੇ ਸਟੈਪ ਡਿਸਕਸ ਕੀਤੇ। ਕਤਰ ਔਰ ਇਜਿਪਟ ਨਾਲ ਵੀ ਇਨ ਟੱਚ ਨੇ ਔਰ ਇਹ ਇਸ ਦੇ ਉੱਤੇ ਸਟੇਟਮੈਂਟ ਵੀ ਦਿੱਤੀ ਕਿ ਵੀ ਇਹ ਜਿਹੜੇ 6 ਮਰੇ ਨੇ, ਇਹਦਾ ਪ੍ਰਾਈਸ ਹਮਾਸ ਨੂੰ ਪੇ ਕਰਨਾ ਪਏਗਾ, ਦੂਸਰਾ ਹੋਏਗਾ, ਜਿਵੇਂ ਉਹ ਇੱਕ ਟ੍ਰੈਡੀਸ਼ਨਲ ਜਿਹੀਆਂ ਸਟੇਟਮੈਂਟਸ ਹੁੰਦੀਆਂ ਨੇ। ਔਰ ਇਸ ਸਾਰੇ ਦੇ ਚੱਲਦੇ ਅਸੀਂ ਤਾਂ ਇਹੀ ਹੋਪ ਕਰ ਸਕਦੇ ਹਾਂ ਕਿ ਭਾਈ ਕੋਈ ਨਾ ਕੋਈ ਆਪਸੀ ਡੀਲ ਸਟ੍ਰਾਈਕ ਹੋਏ ਔਰ ਘੱਟੋ ਘੱਟ ਐਂਡ ਹੋਏ ਜਿਸ ਕਿਸਮ ਦੀ ਨਸਲ ਕੁਸ਼ੀ ਚੱਲ ਰਹੀ ਹੈ। ਔਰ ਮੈਂ ਇਹ ਕਹਿ ਰਿਹਾ ਜਿਵੇਂ ਕਿ ਵੀ ਸੈਕੰਡ ਵਰਲਡ ਵਾਰ ਵੇਲੇ ਤਾਂ ਅਸੀਂ ਬਾਅਦ ਚ ਪਤਾ ਦੁਨੀਆ ਨੂੰ ਲੱਗਾ ਕਿ ਇਹ ਹੋਇਆ ਵੀ ਨੈਵਰ ਅਗੇਨ।
ਜੀ।
ਹੁਣ 11 ਮਹੀਨੇ ਤੋਂ ਇੱਕ ਵਾਰ ਕ੍ਰਿਮੀਨਲ ਜਿਹੜਾ ਜੋ ਹਮਾਸ ਨੇ ਕੀਤਾ, ਉਹ ਵੀ ਵਾਰ ਕ੍ਰਾਈਮਸ ਦੀ ਕੈਟਾਗਰੀ 'ਚ ਆ, ਉਹਦੀ ਅਕਾਊਂਟੇਬਿਲਟੀ ਹੋਣੀ ਚਾਹੀਦੀ ਹੈ। ਪਰ ਇਹ ਇੱਕ ਇਲੈਕਟਿਡ ਗਵਰਨਮੈਂਟ ਜਿਹੜੀ ਰੈਕਗਨਾਈਜ਼ ਯੂਐਨ ਦੇ ਥੱਲੇ ਸਭ ਚੀਜ਼ ਨੂੰ ਵਾਇਓਲੇਟ ਕਰਕੇ ਜਿਹੜੀ ਹੈ, ਉਹਨੇ ਬਿਲਕੁਲ ਸਾਰੇ ਨਾਰਮ ਵਾਇਓਲੇਟ ਕੀਤੇ ਨੇ। ਔਰ ਇਸ ਸਾਰੇ ਦੇ ਚੱਲਦੇ ਆ ਜਿਹੜਾ ਇੱਕ ਪਾਸਾ ਇਹ ਹੈ, ਦੂਸਰਾ ਪਾਸਾ ਹੁਣ ਯੂਕਰੇਨ ਦੀ ਗੱਲ ਕਰ ਲਈਏ ਕਿ ਭਾਈ ਉਹਨਾਂ ਨੇ ਰਸ਼ੀਆ ਦਾ ਇਹ ਕਹਿਣਾ ਹੈ ਕਿ ਮੈਂ ਪਿਛਲੀ ਰਾਤ 'ਚ 150 ਡਰੋਨ ਡਾਊਨ ਕੀਤੇ ਨੇ। Russia says it downed over 150 drones in one of the biggest Ukraine drone attacks on the war. ਹੁਣ ਜਿੰਨਾ ਉਹਨਾਂ ਨੇ, ਔਰ ਇਧਰ ਸਕੂਲਿੰਗ ਸ਼ੁਰੂ ਹੋਈ ਹੈ, ਇੱਥੇ ਵੀ ਸ਼ੁਰੂ ਹੋਈਆਂ, ਯੂਕਰੇਨ ਦੇ ਸਕੂਲਾਂ ਦਾ ਆਗਾਜ਼ ਹੋਇਆ, ਉਹਨਾਂ ਦੀਆਂ ਛੁੱਟੀਆਂ ਖਤਮ ਹੋ ਗਈਆਂ ਔਰ ਰਸ਼ੀਆ ਦਾ ਵੱਡੇ ਅਟੈਕ ਹੋਏ। ਇਹਨਾਂ ਨੇ 150 ਡਰੋਨ ਜਿਹੜੇ ਨੇ ਉਹ ਸੁੱਟੇ ਨੇ।
ਦੇਖੋ।
ਇਹਦਾ ਮਤਲਬ ਹੈ ਵੀ ਕਿਸ ਲੈਵਲ ਤੇ ਯੂਕਰੇਨ ਦੀ ਲੜਾਈ ਭਖੀ ਹੋਈ ਹੈ। ਪਰ ਇਸ ਤੋਂ ਵੀ ਖਤਰਨਾਕ ਇਹ ਹੈ ਕਿ ਭਾਈ Russia may change nuclear doctrine over West role in Ukraine war, ਕਿ ਵੀ ਰਸ਼ੀਆ ਇਹ ਦੇਖ ਰਿਹਾ ਹੈ ਵੀ ਜਿਵੇਂ ਜਿਵੇਂ ਹੁਣ ਇਹਨਾਂ ਦੇ F-16 ਵੀ ਯੂਜ਼ ਕਰਨ ਲੱਗ ਗਿਆ ਯੂਕਰੇਨ, ਅਮਰੀਕਾ ਦੇ ਬਣੇ ਹੋਏ। ਦੂਸਰਾ ਵੀ ਸਾਰਾ ਲੜ ਤਾਂ ਨੈਟੋ ਦੇ ਔਰ ਅਮਰੀਕਾ ਦੇ ਜਰਨੈਲ ਹੀ ਰਹੇ ਨੇ, ਵਾਰ ਵੈਪਨ ਵੀ ਜਾਣੇ ਸ਼ੁਰੂ ਹੋਏ। ਵੀ ਹੁਣ ਤੱਕ ਰਸ਼ੀਆ ਦਾ ਇਹ ਕਹਿਣਾ ਸੀ ਕਿ ਬਈ ਅਸੀਂ ਜਿਹੜੀ ਐਗਜ਼ਿਸਟਿੰਗ ਨਿਊਕਲੀਅਰ ਡਾਕਟਰੀਨ ਹੈ, ਜਿਹੜੀ ਕਿ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ ਨੇ ਜਿਹਦੇ ਬਾਰੇ ਕਿਹਾ ਸੀ ਕਿ Russia may use nuclear weapons in the event of a nuclear attack by an enemy or a conventional attack that threatens the existence of the state. ਇਹਨੇ 2020 ਚ ਕਿਹਾ ਸੀ ਕਿ ਵੀ ਅਸੀਂ ਨਿਊਕਲੀਅਰ ਦੋ ਹਾਲਾਤਾਂ 'ਚ ਯੂਜ਼ ਕਰਾਂਗੇ, ਇੱਕ ਤਾਂ ਸਾਡੇ ਤੇ ਨਿਊਕਲੀਅਰ ਅਟੈਕ ਹੋਏ, ਦੂਸਰਾ ਤਾਕਤਾਂ ਜਿਹੜੀਆਂ ਨੇ ਮੁਲਕਾਂ ਦੀਆਂ, ਖਾਸ ਤੌਰ ਤੇ ਨੈਟੋ, ਉਹਦੇ ਰਾਹੀਂ ਰਸ਼ੀਆ ਨੂੰ ਲੱਗੇ ਵੀ ਉਹਦੀ ਹੋਂਦ ਖਤਮ ਹੋ ਰਹੀ ਹੈ, ਫਿਰ ਅਸੀਂ ਐਜ਼ ਏ ਲਾਸਟ ਮੇਸ਼ਰ ਇਹਨੂੰ ਯੂਜ਼ ਕਰਾਂਗੇ। ਉਹਨਾਂ ਨੇ ਕਿਹਾ ਹੁਣ ਅਸੀਂ ਇਸ ਦੇ ਉੱਤੇ ਪੁਨਰ ਵਿਚਾਰ ਕਰ ਰਹੇ ਹਾਂ, ਇਸ ਤੇ ਦੁਬਾਰਾ ਵਿਚਾਰ ਕਰ ਰਹੇ ਹਾਂ ਕਿ ਕੀ ਅਸੀਂ ਇਸ ਤੋਂ ਬਿਨਾਂ ਵੀ ਕਰਾਂ। ਮਤਲਬ ਇਹ ਹੈ ਕਿ ਵੀ ਹੁਣ ਜਿਸ ਲੈਵਲ ਦੇ ਉੱਤੇ ਇਹਨਾਂ ਦੇ ਹਥਿਆਰ ਔਰ ਇਹਨਾਂ ਨੇ ਲੜਾਈ ਸਿੱਧੇ ਤੌਰ ਤੇ ਲੜਨੀ ਸ਼ੁਰੂ ਕਰ ਦਿੱਤੀ ਹੈ, ਮੈਨੂੰ ਇਹ ਲੱਗਦਾ ਕਿ ਵੀ ਪੁਤਿਨ ਕਿਸੇ ਹੱਦ ਤੱਕ ਵੀ ਜਾਏਗਾ। ਔਰ ਇਹ ਦੋਨੋਂ ਹੀ ਸਪੌਟ ਜਿਹੜੇ ਨੇ, ਇੱਕ ਪਾਸੇ ਇਹ ਤਾਂ ਠੀਕ ਹੈ ਇੱਕ ਅਮਰੀਕਾ ਦੀ ਸਕਸੈਸ ਗਜ਼ਾ ਜਾਂ ਮਿਡਲ ਈਸਟ ਪਾਲਿਸੀ 'ਚ ਕਹੀ ਜਾ ਸਕਦੀ ਹੈ ਕਿ ਈਰਾਨ ਨੂੰ ਉਹਨੇ ਠੰਡਾ ਕਰ ਲਿਆ ਅਮਰੀਕਾ ਨੇ, ਉਹਦੇ ਕੰਨ 'ਚ ਕੀ ਕਿਹਾ, ਉਹਨੂੰ ਕੀ ਪ੍ਰੋਮਿਸ ਕੀਤਾ, ਕੀ ਹੈ, ਨਹੀਂ ਤਾਂ ਹੁਣ ਤੱਕ ਈਰਾਨ ਦਾ ਜੇ ਕਾਊਂਟਰ ਅਟੈਕ ਹੁੰਦਾ ਤਾਂ ਫਿਰ ਇਸ ਵਾਰ ਦੇ ਸਪਰੈਡ ਹੋਣ ਦੇ ਚਾਂਸ ਸੀ। ਹੁਣ ਅਸੀਂ ਇਹੀ ਹੋਪ ਕਰਦੇ ਹਾਂ ਕਿ ਜਿਵੇਂ ਨੇਤਨਯਾਹੂ ਦੇ ਖਿਲਾਫ ਇਜ਼ਰਾਈਲੀ ਖਲੋ ਗਏ ਨੇ, ਲੱਖਾਂ ਲੋਕ ਸੜਕਾਂ ਤੇ ਉਤਰੇ ਨੇ, ਮੇਬੀ ਕੋਈ ਡੀਲ ਸਟ੍ਰਾਈਕ ਹੋਏ, ਪਰ ਇਹਨਾਂ ਦਾ ਜਿਹੜਾ ਨੈਫੇਰੀਅਸ ਏਜੰਡਾ ਸੀ ਉਹਨੂੰ ਉਹਨਾਂ ਨੇ ਕਾਫੀ ਹਿੱਸਾ ਅਚੀਵ ਕਰ ਲਿਆ। ਗਜ਼ਾ 'ਚ ਜੋ ਕੀਤਾ ਹੀ ਸੀ, ਵੈਸਟ ਬੈਂਕ 'ਚ ਵੀ ਕੀਤਾ। ਪਰ ਮੈਨੂੰ ਇਹ ਰਸ਼ੀਆ ਵਾਲੀ ਹਾਲਤ ਜਿਹੜੀ ਹੈ, ਜੇ ਇੱਧਰ ਇਹ ਥੋੜ੍ਹਾ ਬਹੁਤ ਵੀ ਹੋਰ ਜਾਂਦਾ ਤਾਂ ਰਸ਼ੀਆ ਨੇ ਹੈਜ਼ੀਟੇਟ ਨਹੀਂ ਕਰਨਾ, ਤੇ ਇਸ ਦਾ ਮਤਲਬ ਹੋਏਗਾ ਕਿ ਨਿਊਕਲੀਅਰ ਦੇ ਵਿੱਚ ਇੱਕ ਵਾਰ ਜੇ ਇਹ ਸਭ ਕੁਝ ਧੱਕਿਆ ਗਿਆ ਤੇ ਫਿਰ ਰੱਬ ਹੀ ਜਾਣਦਾ ਕਿ ਇਸ ਪਲੈਨਟ ਦਾ ਕੀ ਬਣੇਗਾ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹੁਣ ਆਪਾਂ ਆਪਣੇ ਜਿਹੜੇ ਵਿਊਅਰਸ ਮੈਸੇਜ ਨੇ ਉਹ ਲੈਣ ਜਾ ਰਹੇ ਹਾਂ, ਸਭ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਔਰ ਪਹਿਲੇ ਵਿਊਅਰ ਨੇ ਸਾਡੇ ਧਰਮ ਸਿੰਘ ਜੀ, ਉਹ ਸਾਨੂੰ ਫਤਿਹ ਬੁਲਾਉਂਦੇ ਨੇ, ਸੋਮਲ ਜੀ, ਹਰਦੀਪ ਸਿੰਘ ਜੀ, ਫਿਰ ਇਸੇ ਤਰ੍ਹਾਂ ਪੰਧੇਰ ਜੈਦੀਸ਼ ਜੀ, ਫਿਰ ਇਸੇ ਤਰ੍ਹਾਂ ਇੰਦਰਜੀਤ ਸਿੰਘ ਸੰਧੂ ਜੀ, ਸਤਨਾਮ ਔਜਲਾ ਜੀ, ਬਲਜੀਤ ਫਰੈਜ ਜੀ, ਔਰ ਇਸੇ ਤਰ੍ਹਾਂ ਦਵਿੰਦਰ ਸੰਧੂ ਜੀ, ਊਧਮ ਸਿੰਘ ਜੀ, ਫਿਰ ਇਸੇ ਤਰ੍ਹਾਂ ਨਿਊ ਲਕਸ਼ਮੀ ਰੋਡਵੇਜ਼ ਜੀ, ਊਧਮ ਸਿੰਘ ਜੀ, ਔਰ ਫਿਰ ਇਸੇ ਤਰ੍ਹਾਂ ਹਾਂਜੀ ਸਭ ਸਾਨੂੰ ਫਤਿਹ ਬੁਲਾਉਂਦੇ ਨੇ ਔਰ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ।
Udham Singh ਨੇ "We are ready and I think" ਕਹਿਣਾ ਚਾਹੁੰਦੇ ਖਾਲਸਾ ਜੀ।
ਖਾਲਸਾ ਜੀ, ਹਾਂਜੀ, ਇਹ ਤਿਆਰ ਹੀ ਰਹਿੰਦੇ ਨੇ ਹਮੇਸ਼ਾ, ਕਮਰ ਕੱਸੇ ਵਾਲੇ ਸਿੰਘ ਨੇ।
ਹਾਂਜੀ, ਬਿਲਕੁਲ।
ਹਾਂਜੀ,
ਮੈਂ ਗੁਰਦੁਆਰਾ ਕਹਿਣਾ ਕੀਰਤਨ ਕਹਿਣਾ ਚਾਹੁੰਦੇ ਨੇ ਕਿ ਡਾਕਟਰ ਸਾਹਿਬ, ਕੱਲ੍ਹ ਦੀ ਗੱਲ ਹੈ ਕਿ ਹੈਦਰਾਬਾਦ ਦੇ ਬਾਜ਼ਾਰ ਵਿੱਚ ਇੱਕ ਬੰਦੇ ਨਾਲ ਮੇਰਾ ਕਹਿੰਦੇ ਮੋਢਾ ਖਹਿ ਗਿਆ। ਉਸ ਨੂੰ ਲੱਗਦਾ ਹੈ ਕਿ ਧੱਕਾ ਮਾਰਿਆ ਸੀ। ਉਹ ਗੁੱਸੇ ਨਾਲ ਕਹਿੰਦਾ ਹੈ, "ਇਹ ਪੰਜਾਬ ਨਹੀਂ ਹੈ, ਹਰਿਆਣਾ ਨਹੀਂ ਹੈ।" ਉਹ ਪੰਜਾਬ ਨੂੰ ਵੀ ਇੱਕ ਦੇਸ਼ ਸਮਝਦੇ ਨੇ।
ਪਹਿਲਾਂ ਤਾਂ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਹੈਦਰਾਬਾਦ ਦੇ ਵਿੱਚ ਸਾਡੇ ਬੈਠੇ ਵੀ ਗੁਰਦੁਆਰਾ ਕੀਰਤਨ ਦੀ ਆਈਡੀ ਵਾਲੇ ਵੀਰ ਸਾਡੇ ਨਾਲ ਜੁੜੇ ਹੋਏ ਨੇ।
ਜੀ।
ਔਰ ਦੂਸਰੀ ਖੁਸ਼ੀ ਇਹ ਹੈ ਕਿ ਵੀ ਜੇ ਉਹ ਧੱਕਾ ਜਿਹਨੂੰ ਲੱਗਦਾ, ਉਹ ਅੱਗੋਂ ਕਹਿੰਦਾ ਕਿ ਇਹ ਪੰਜਾਬ ਨਹੀਂ, ਇਹ ਹਰਿਆਣਾ ਨਹੀਂ, ਤੇ ਘੱਟੋ ਘੱਟ ਜਿਵੇਂ ਸਾਡਾ ਸੈਗਮੈਂਟ ਵਿਨੇਸ਼ ਫੋਗਾਟ ਨੂੰ ਜਿਵੇਂ ਆਨਰ ਕੀਤਾ ਦਰਬਾਰ ਸਾਹਿਬ 'ਚ ਔਰ ਸਾਂਝਾਂ ਦੀ ਗੱਲ ਹੈ, ਇਹਨਾਂ ਨੂੰ ਵੀ ਸਮਝ ਆਉਣਾ ਸ਼ੁਰੂ ਹੋ ਗਿਆ ਕਿ ਪੰਜਾਬ ਤੇ ਹਰਿਆਣਾ ਇੱਕ ਹੀ ਹੈ।
ਹਾਂਜੀ,
ਔਰ ਇਹਨਾਂ ਦੀ ਮੈਂਟੈਲਿਟੀ ਜੇ ਉਹਨਾਂ ਨੂੰ ਨਜ਼ਰ ਆਉਂਦਾ ਕਿ ਵੀ ਪੰਜਾਬ ਦੇਸ਼ ਹੈ, ਜ਼ਾਹਰ ਹੈ ਪੰਜਾਬ ਹਰਿਆਣਾ, ਅਸੀਂ ਜਦੋਂ ਦਿੱਲੀ ਤੱਕ ਕਹਿੰਦੇ ਹਾਂ, ਜਮਨਾ ਤੋਂ ਵਾਹਗਾ ਤੱਕ, ਤੇ ਇਹ ਖੁਸ਼ੀ ਦੀ ਗੱਲ ਹੀ ਹੈ। ਔਰ ਉਹ ਇਹ ਸਾਡਾ ਭੁਲੇਖਾ ਜੇ ਸਾਨੂੰ ਲੱਗੇ ਕਿ ਉਹ ਸਾਨੂੰ ਓਨ ਕਰਦੇ ਨੇ, ਉਹ ਸਾਨੂੰ ਆਪਣਾ ਸਮਝਦੇ ਹੀ ਨਹੀਂ ਨੇ।
ਬਿਲਕੁਲ। ਹਰਮੇਲ ਸਿੰਘ ਜੀ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ। ਜਤਿੰਦਰ ਸਿੰਘ ਜੀ ਵੀ ਸਾਨੂੰ ਫਤਿਹ ਬੁਲਾਉਂਦੇ ਨੇ ਔਰ ਇਸੇ ਤਰ੍ਹਾਂ ਬਲਵੀਰ ਸਿੰਘ ਟਿਵਾਣਾ ਜੀ ਵੀ ਪੰਜਾਬ ਰੈਫਰੈਂਡਮ ਹੱਲ, ਖਾਲਸਾ ਜ਼ਿੰਦਾਬਾਦ, ਆਪਣਾ ਘਰ ਹੱਲ, ਖਾਲਸਾ ਜ਼ਿੰਦਾਬਾਦ, ਰੈਫਰੈਂਡਮ ਹੱਲ, ਖਾਲਸਾ ਜ਼ਿੰਦਾਬਾਦ। ਗੁਲਾਮ ਨਿਜ਼ਾਮ ਜੀ, ਕਸ਼ਮੀਰ ਐਂਡ ਖਾਲਿਸਤਾਨ ਜ਼ਿੰਦਾਬਾਦ ਫ੍ਰੀ। ਕੁਲਦੀਪ ਕੌਰ ਜੀ ਵੀ ਗੁਰਫਤਿਹ ਬੁਲਾਉਂਦੇ ਨੇ। ਬਲਵਿੰਦਰ ਸਿੰਘ ਜੀ ਵੀ ਫਤਿਹ ਬੁਲਾਉਂਦੇ ਨੇ। ਕੁਲਵਿੰਦਰ ਸਿੰਘ ਜੀ ਪਿੰਡਰ ਵੀ ਸਾਨੂੰ ਕਹਿੰਦੇ ਨੇ ਫਤਿਹ ਬੁਲਾਉਂਦੇ ਨੇ ਔਰ ਰਣਜੀਤ ਸਿੰਘ ਜੀ ਵੀ ਫਤਿਹ। ਔਰ ਇਸੇ ਤਰ੍ਹਾਂ ਰਣਜੀਤ ਰਾਏ thank you ਕਹਿੰਦੇ ਨੇ। ਸਿੰਘ ਜੀ ਵੀ ਫਤਿਹ।
ਇੱਕ ਵਾਰੀ ਫਤਿਹ ਵਾਲੇ ਸਾਰਿਆਂ ਦੇ ਨਾਂ ਪੜ੍ਹ ਦਿਓ ਇੱਕ ਵਾਰ।
ਹਾਂਜੀ। ਔਰ ਹੈਰੀ ਜੀ ਗੁੱਡ ਕਹਿੰਦੇ ਨੇ। ਜਸਕੀਰਤ ਸਿੰਘ ਜੀ, ਰਾਜਵਿੰਦਰ ਸਿੰਘ ਜੀ ਕਹਿੰਦੇ ਨੇ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Doctor Sahib, what kind of person this Radha Swami is? He has his own nephews imprisoned. ਹਾਂਜੀ ਹਾਂਜੀ
ਇੰਪ੍ਰਿਜ਼ਨਡ। ਰਾਜਵਿੰਦਰ ਸਿੰਘ ਜੀ, ਮੇਰੇ ਕੋਲ ਇਹਦੀ ਜਾਣਕਾਰੀ ਤਾਂ ਨਹੀਂ ਹੈ, ਪਰ ਇਹ ਮੈਨੂੰ ਪਤਾ ਹੈ ਕਿ ਵੀ ਬਹੁਤ ਘਟੀਆ ਕਿਸਮ ਦੇ ਵਪਾਰੀ ਮਾਈਂਡਡ ਔਰ ਇਹਨਾਂ ਦਾ ਬਸ ਰੱਬ ਹੀ ਰਾਖਾ ਹੈ।
ਜੀ,
ਪਰ ਅਫਸੋਸ ਉਹਨਾਂ ਤੇ ਹੁੰਦਾ ਜਿਹੜੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇਹਨਾਂ ਦੇ ਪਿੱਛੇ ਲੱਗ ਕੇ ਆਪਣਾ ਲੋਕ ਪਰਲੋਕ ਦੋਨੋਂ ਹੀ ਬਰਬਾਦ ਕਰਦੇ ਨੇ।
ਬਿਲਕੁਲ। ਸੁਖਵਿੰਦਰ ਸਿੰਘ ਜੀ, ਫਿਰ ਇਸੇ ਤਰ੍ਹਾਂ ਗੁਰਪ੍ਰੀਤ ਸਿੰਘ ਜੀ ਇਹ ਫਤਿਹ ਬੁਲਾਉਂਦੇ ਨੇ ਔਰ ਰਾਜਵਿੰਦਰ ਸਿੰਘ ਜੀ ਫਿਰ ਕਹਿੰਦੇ ਨੇ ਕਿ doctor Sahib, there is a saying about Radha Swami, ਅੰਧਿਆ ਸਰਵ ਪੂਆ।
ਸਵੇਰੇ ਪਊਆ ਸ਼ਾਮੀ ਦੁਪਹਿਰੇ ਮਿਲ ਜਾਏ, ਬਹੁਤ ਹਾਂ, ਹਾਂਜੀ, ਹਾਂ।
ਮਰ ਪਤਾ ਨਹੀਂ ਕੀ ਕਹਿਣਾ ਚਾਹੁੰਦੇ ਨੇ। ਸਰਜੀਤ ਕੌਰ ਜੀ ਵੀ, ਮਨਜੀਤ ਸਿੰਘ ਜੀ ਵੀ ਔਰ ਰਸ਼ਦ ਮੁਨੱਵਰ ਜੀ ਵੀ, ਡਾਕਟਰ ਸਾਹਿਬ ਤੁਸੀਂ ਗ੍ਰੇਟ ਹੋ, ਖਾਲਸਾ ਜ਼ਿੰਦਾਬਾਦ।
ਰਸ਼ਦ ਮੁਨੱਵਰ ਜੀ, ਗ੍ਰੇਟ ਤਾਂ ਰੱਬ ਦਾ ਨਾਂ ਹੈ, ਗੁਰੂ ਦਾ ਨਾਂ ਹੈ, ਇਹ ਤੁਹਾਡੀ ਨਵਾਜ਼ਿਸ਼ ਹੈ, ਤੁਸੀਂ ਪਿਆਰ ਕਰਦੇ ਹੋ।
ਬਿਲਕੁਲ। ਜਾਵੇਦ ਹਾਂਜੀ ਬੱਬਰ ਵਲੋਗਸ ਕਹਿੰਦੇ ਨੇ ਕਿ ਡਾਕਟਰ ਸਾਹਿਬ ਅਸਲਾਮ ਵਾਲੇਕਮ, ਪ੍ਰੋਗਰਾਮ ਮੇ ਬਾਰ ਬਾਰ ਇਹ ਪਤਾ ਨਹੀਂ ਕੀ ਕਹਿੰਦੇ ਨੇ।
ਐਡ ਕਿਉਂ ਆ ਰਹੀ ਹੈ? ਐਡ ਤਾਂ ਲਿਮਿਟਿਡ ਹੀ ਹੁੰਦੀ ਹੈ ਸੈਗਮੈਂਟ ਦੇ ਟੁੱਟਣ ਤੇ, ਪਰ ਕਿਉਂਕਿ ਜਦੋਂ ਅਸੀਂ YouTube ਦੇ ਉੱਤੇ ਲਾਈਵ ਕਰਦੇ ਹਾਂ ਔਰ ਉਹਨੂੰ ਅਸੀਂ ਜਿਹੜਾ ਮੋਨੀਟਾਈਜ਼ ਕੀਤਾ ਹੋਇਆ, ਸੋ ਉਹਦੇ 'ਚ ਉਹਨਾਂ ਦੀਆਂ ਐਡਾਂ ਵੀ ਇੱਕ ਦੋ ਲਾ ਦਿੰਦੇ ਨੇ ਆਪਣੀਆਂ।
ਹਾਂਜੀ, ਉਹ ਫਿਰ ਕਹਿੰਦੇ ਕਿ ਐਸਾ ਲੱਗ ਰਿਹਾ ਕੋਈ ਰੁਕਾਵਟ ਪੈਦਾ ਹੋ ਰਹੀ ਹੈ। ਨਹੀਂ, ਇੱਦਾਂ ਦਾ ਕੋਈ ਗੱਲ ਨਹੀਂ ਹੈਗੀ। ਧਰਮ ਸਿੰਘ ਜੀ ਵੀ ਔਰ ਇਸੇ ਤਰ੍ਹਾਂ ਸਰਦਾਰ ਤਲਵਿੰਦਰ ਸਿੰਘ ਮੰਡ ਜੀ, ਇਹ ਵੀ ਫਤਿਹ ਬੁਲਾਉਂਦੇ ਨੇ। ਰਾਜਵਿੰਦਰ ਸਿੰਘ ਜੀ ਕਹਿੰਦੇ, doctor Sahib, I don't understand what kind
non violence.
non-violence these criminals believes in. Killing innocent people is not included in their religion.
ਨਹੀਂ, ਇਹ ਤਾਂ ਉਲਟ ਕਰਦੇ ਨੇ ਜੀ। ਜੇ ਜਦੋਂ ਇਹਨਾਂ ਨੇ ਬੁੱਧ ਧਰਮ ਦਾ ਖਾਤਮਾ ਕੀਤਾ ਪੂਰੇ ਹਿੰਸਕ ਤਰੀਕੇ ਨਾਲ, ਔਰ ਉਹਨਾਂ ਦਾ ਫਿਰ ਸਲੋਗਨ ਅਹਿੰਸਾ ਪਰਮੋ ਧਰਮਾ ਲੈ ਲਿਆ, ਪਰ ਹਿੰਸਾ ਨਾਲ ਉਹਨਾਂ ਨੂੰ ਖਤਮ ਕੀਤਾ।
ਜੀ।
ਅਸਲ ਵਰਤਾਰਾ ਕੂੜ ਫਿਰੇ ਪ੍ਰਧਾਨ ਵੇ ਲਾਲੋ ਹੈ, ਤਾਂ ਕਲੇਮ ਤੁਸੀਂ ਕਰੋਗੇ ਸਤਿਅਮੇਵ ਜਯਤੇ। ਸੋ ਇਹ ਇਹਨਾਂ ਦਾ ਖਾਸਾ ਹੈ ਜੀ।
ਜਾਵੇਦ ਜੀ ਫਿਰ ਕਹਿੰਦੇ, इंशाअल्लाह ਖਾਲਿਸਤਾਨ भी बनेगा और कश्मीर भी आज़ाद होगा। ਔਰ ਚਮਕੀਲਾ ਜੀ ਕਹਿੰਦੇ, ਜਾਵੇਦ ਭਾਈ ਐਸਾ ਮਜ਼ਾਕ ਨਾ ਕਰੋ।
ਜ਼ਰੂਰ।
ਅੱਛਾ ਜੀ।
ਹਾਂ, ਚਮਕੀਲਾ ਜੀ ਨੂੰ ਉਹ ਮੇਰਾ ਖਿਆਲ ਹੈ ਹਨੇਰਾ ਜ਼ਿਆਦਾ ਭਾਉਂਦਾ ਹੈ, ਹਾਂਜੀ, ਚਮਕ 'ਚ ਨਹੀਂ ਰਹਿਣਾ ਚਾਹੁੰਦੇ।
ਬਿਲਕੁਲ। ਰਸ਼ਮ ਮੁਨੱਵਰ ਜੀ ਕਹਿੰਦੇ ਨੇ, I was studying in Don Bosco School Lahore when Sikh were raising a slogan on our school road, ਰਾਜ ਕਰੇਗਾ ਖਾਲਸਾ, ਭਿੰਡਰਾਂ ਵਾਲੇ ਸੰਤ ਸਿਪਾਹੀ, ਜਿਨ੍ਹਾਂ ਸੁੱਤੀ ਕੌਮ ਜਗਾਈ।
Bosco School Lahore.
Student started raising this slogan. Nice.
ਨਹੀਂ ਰਸ਼ਦ ਮੁਨੱਵਰ ਜੀ, ਲਾਹੌਰ ਅੰਮ੍ਰਿਤਸਰ ਅਸੀਂ ਤਾਂ ਉਹ ਦੋ ਅੱਖਾਂ ਵਾਂਗ ਹੀ ਹੈ, ਔਰ ਜਿਹੜੀ ਇੱਕ ਸਾਂਝ ਦੀ ਸਪਿਰਿਟ ਹੈ, ਜਿੰਨੀ ਚੰਗੀ ਤਰ੍ਹਾਂ ਉਹਨੂੰ ਸਾਡੇ ਪਾਕਿਸਤਾਨੀ ਭੈਣ ਭਰਾ, ਖਾਸ ਤੌਰ ਤੇ ਲਹਿੰਦੇ ਪੰਜਾਬ ਦੇ ਵੀਰ ਭੈਣਾਂ ਸਮਝਦੇ ਨੇ, ਉਹ ਹੋਰ ਦੁਨੀਆ 'ਚ ਕਿਤੇ ਵੀ ਉਸ ਕਿਸਮ ਦੀ ਜਿਹੜੀ ਇੱਕ ਰਿਸ਼ਤਿਆਂ ਦੇ ਵਿੱਚ ਗਰਮਜੋਸ਼ੀ ਹੈ ਔਰ ਇੱਕ ਭਾਵਨਾਵਾਂ ਦੀ ਸਮਝ ਹੈ, ਹੋਰ ਕਿਸੇ ਖਿੱਤੇ 'ਚ ਨਹੀਂ ਹੈ।
ਹਾਂਜੀ, ਕਮਲਜੀਤ ਸਿੰਘ ਜੀ ਕਹਿੰਦੇ ਨੇ, so called Sikh intellectual should understand that Yadvinder deliberately ask some question that create problems.
intellectual deliberately ਆਸ। Kamaljit Singh ji, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਔਰ ਮੈਂ ਸਮਝਦਾ ਹਾਂ ਕਿ ਵੀ ਇਹ ਸਾਡੇ ਜਿਹੜੇ ਮਹਾਂਪੁਰਖ ਜਾਂ ਸਕਾਲਰ ਜਾਂ ਗੱਲ ਕਰਨ ਵਾਲੇ ਨੇ, ਉਹਨਾਂ ਨੂੰ ਇਹ ਦੇਖਣਾ ਚਾਹੀਦਾ ਹੈ ਵੀ ਉਹ ਇੰਟਰਵਿਊ ਕਿਹਨਾਂ ਨੂੰ ਦੇ ਰਹੇ ਨੇ ਕਿਹਨਾਂ, ਔਰ ਜਿਹੜੇ ਜਿਨ੍ਹਾਂ ਨੂੰ ਦੇ ਰਹੇ ਨੇ ਉਹਨਾਂ ਦਾ ਅਸਲ ਏਜੰਡਾ ਕੀ ਹੈ। ਸੋ ਇਹਨਾਂ ਤੋਂ ਗੁਰੇਜ਼ ਕਰਨਾ ਹੀ ਬਿਹਤਰ ਹੈ, ਅਦਰਵਾਈਜ਼ ਕੰਟਰੋਲ ਤਾਂ ਫਿਰ ਉਹਨਾਂ ਕੋਲ ਹੁੰਦਾ, ਉਹਨੂੰ ਜਿਹੜਾ ਮਰਜ਼ੀ ਉਹ ਰੰਗ ਢੰਗ ਦੇ ਦੇਣ।
ਬੀਬਾ ਮੁੰਡਾ ਜੀ ਕਹਿੰਦੇ, ਡਾਕਟਰ ਸਾਹਿਬ ਗੁਰਫਤਿਹ ਜੀ ਫਰੋਮ ਇੰਡੀਆ। ਕੁਲਵੀਰ ਸੰਘਾ ਜੀ ਵੀ ਫਤਿਹ ਬੁਲਾਉਂਦੇ ਨੇ, ਬਲਿਹਾਰ ਸਿੰਘ ਕੰਗ ਜੀ ਵੀ, ਦਲਜੀਤ ਸਿੰਘ ਜੀ ਵੀ ਫਤਿਹ, ਔਰ ਮਨਜੀਤ ਕੌਰ ਜੀ ਕਹਿੰਦੇ ਨੇ ਕਿ ਡਾਕਟਰ ਸਾਹਿਬ ਤੇ ਭੈਣ ਨੀਲਮ ਕੌਰ ਜੀ ਸਤਿ ਸ਼੍ਰੀ ਅਕਾਲ। ਪਤਾ ਨਹੀਂ ਬਾਦਲ ਨੇਮ ਦਾ ਬਹੁਤ ਸੈਂਟਰ ਫਿਰ ਪੰਜਾਬ 'ਚ ਲਾਉਣ ਦੀਆਂ ਚਾਲਾਂ ਚੱਲ ਰਹੇ ਨੇ।
ਬਾਦਲ। ਚਾਲਾਂ।
ਸੋ ਪੰਜਾਬ 'ਚ ਕੋਈ ਲੀਡਰ ਐਸਾ ਨਹੀਂ ਹੈ ਕਿ ਸੈਂਟਰ ਕੋਲ ਜਿਹਨੂੰ ਅੱਗੇ ਲਾ ਕੇ ਫਿਰ ਆਪਣੀ ਗੰਦੀ ਕਹਿੰਦੇ ਖੇਡ ਖੇਡਣਗੇ।
ਹਾਂ, ਨਹੀਂ, ਇਹ ਸਾਰੇ ਚ ਕਈ ਕੁਛ ਹੀ ਚੱਲ ਰਿਹਾ ਇਸ ਵੇਲੇ। ਇਹ ਵਾਪਸ ਸਾਡੇ ਵੀਰ ਨੇ ਸੈਕਰਾਮੈਂਟੋ ਤੋਂ, ਉਹਨਾਂ ਨੇ ਕਿਹਾ ਕਿ ਜੀ ਇਹ ਜਿਹੜੇ ਜਥੇਦਾਰਾਂ ਵਾਲਾ ਵੀ ਸਾਰਾ ਕੰਮ ਹੈ, ਇਹ ਵਾਸ਼ਿੰਗ ਮਸ਼ੀਨ 'ਚ ਪਾਣਾ ਇਹਨਾਂ ਨੇ ਬਾਦਲਾਂ ਨੂੰ, ਯਾਨੀ ਧੋ ਧਾ ਕੇ ਕੱਢਣਾ, ਬਸ ਇਹਨਾਂ ਦਾ ਰੋਲ ਵਾਸ਼ਿੰਗ ਮਸ਼ੀਨ ਵਾਲਾ ਹੀ ਹੈ। ਔਰ ਦੇਖੋ ਹੁਣ ਕਾਫੀ ਜਾਗਰੂਕਤਾ ਹੈ, ਇਸ ਵਾਰ ਜੇ ਕੋਈ ਡਰਾਮੇਬਾਜ਼ੀ ਕੀਤੀ ਵੀ ਤੇ ਉਹ ਐਕਸੈਪਟੇਬਲ ਨਹੀਂ ਹੋਣੀ।
ਫਿਰ ਕਹਿੰਦੇ ਇਹਨਾਂ ਤੇ ਹਾਂਜੀ ਵਿਸ਼ਵਾਸ ਨਾ ਕਰੋ।
ਹਾਂ, ਬਿਲਕੁਲ ਠੀਕ ਹੈ।
ਜਸਬੀਰ ਸਿੰਘ ਜੀ ਔਰ ਇਸੇ ਤਰ੍ਹਾਂ ਕੌਰ ਸ਼ਰਨਜੀਤ ਕਹਿੰਦੇ, ਮਨਜੀਤ ਸਿੰਘ ਇਹ ਵੀ ਦੱਸੋ ਵਿਸ਼ਵਾਸ ਕਿਸ ਤੇ ਕਰੀਏ। ਬਲਵਿੰਦਰ ਕੌਰ ਜੀ ਹਾਂਜੀ, ਦੋ ਪ੍ਰੋਗਰਾਮ ਵਿਦ ਸਕਾਲਰ ਕਿਹੜੇ ਹੈਗੇ ਨੇ, ਪ੍ਰਭ ਸ਼ਰਨਦੀਪ ਸਿੰਘ USA।
ਜੀ।
ਹਾਂਜੀ, ਗੁਰਜੰਟ ਸਿੰਘ ਜੀ ਵੀ ਖਾਲਸਾ ਜ਼ਿੰਦਾਬਾਦ ਕਹਿੰਦੇ, ਸਭ ਦਾ ਬਹੁਤ ਬਹੁਤ ਸ਼ੁਕਰੀਆ। ਸੋ ਇਸ ਤਰ੍ਹਾਂ ਆਪਣੇ ਪ੍ਰੋਗਰਾਮ ਦਾ ਸਮਾਂ ਖਤਮ ਹੁੰਦਾ ਹੈ। ਸੋ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹਿਣਾ, ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰੱਬ ਰਾਖਾ।
ਵਾਹਿਗੁਰੂ ਜੀ।